ਅਮਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਰੁੜਕੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ 18/7/2024 ਤੋਂ ਲਾਪਤਾ ਸੀ। ਪਰਿਵਾਰ ਅਨੁਸਾਰ ਇਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਰਾਤ ਦੀ ਡਿਊਟੀ ਲਾ ਕੇ ਆਇਆ ਸੀ ਤੇ ਉਸ ਦਿਨ 18/7 ਤੋਂ ਹੀ ਲਾਪਤਾ ਸੀ। ਪਰਿਵਾਰ ਅਨੁਸਾਰ ਇਹ 11 ਕੁ ਵਜੇ ਘਰੋਂ ਐਕਟਿਵਾ ਲੈ ਕੇ ਗਿਆ ਸੀ, ਜੋ ਕਿ ਰੁੜਕੀ ਅੱਡੇ ਦੇ CCTV ਕੈਮਰਿਆਂ ਦੇ ਵਿੱਚ ਵੀ ਇਹ ਗੱਲ ਕੈਦ ਹੈ। ਤੇ ਉਸ ਤੋਂ ਬਾਅਦ ਇਹਦੀ ਐਕਟਿਵਾ ਜਿਹੜੀ ਚਨਾਰਥਲ ਕਲਾਂ ਦੀ ਭਾਖੜਾ ਨਹਿਰ ਤੋਂ ਡਿੱਗੀ ਹੋਈ ਮਿਲੀ ਸੀ ਤੇ ਪਰਿਵਾਰ ਵੱਲੋਂ ਮੂਲੇਪੁਰ FIR ਇਸ ਸੰਬੰਧੀ ਦਰਜ ਕਰਵਾਈ ਗਈ ਸੀ ਤੇ ਆਪਣੇ ਤੌਰ ਦੇ ਉੱਤੇ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲੱਭਣ ਦੀ ਜਿਹੜੀ ਇਸ ਨੂੰ ਕੋਸ਼ਿਸ਼ ਕੀਤੀ ਗਈ। ਇਸ ਦੀ ਲਾਸ਼ ਭਾਖੜਾ ਨਹਿਰ ਤੋਂ ਮਿਲ ਗਈ ਹੈ ਤੇ ਬੜਾ ਪਰਿਵਾਰ ਨੂੰ ਅਤੇ ਨਗਰ ਨਿਵਾਸੀਆਂ ਨੂੰ ਇਸ ਨੌਜਵਾਨ ਦੇ ਜਾਣ ਦਾ ਜਿਹੜਾ ਘਾਟਾ ਪਿਆ ਹੈ। ਆਓ ਸੁਣਦੇ ਹਾਂ ਕਿ ਇਸ ਸੰਬੰਧੀ ਪੰਜਾਬ ਪੁਲਿਸ ਦਾ ਕੀ ਕਹਿਣਾ।
ਮੈਂ SI Balwinder Singh, ਥਾਣਾ ਮੂਲੇਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। DDR number 25, ਮਿਤੀ 19/7/2024 ਨੂੰ ਬਿਆਨਕਾਰ ਮਹਿੰਦਰ ਸਿੰਘ ਪਿੰਡ ਰੁੜਕੀ ਤੋਂ ਇਤਲਾਹ ਦਿੱਤੀ ਕਿ ਮੇਰਾ ਲੜਕਾ ਅਮਨਪ੍ਰੀਤ ਸਿੰਘ ਮਿਤੀ 17/7/2024 ਨੂੰ ਬਿਨਾਂ ਦੱਸੇ ਪੁੱਛੇ ਘਰ ਤੋਂ ਚਲਾ ਗਿਆ ਸੀ, ਜਿਸ ਦੀ ਭਾਲ ਕੀਤੀ ਜਾ ਰਹੀ ਸੀ। ਅੱਜ ਸਾਨੂੰ ਇਤਲਾਹ ਮਿਲੀ ਕਿ ਇੱਕ ਲਵਾਰਸ ਨੌਜਵਾਨ ਲੜਕੇ ਦੀ ਲਾਸ਼ ਮਿਲੀ ਹੈ, ਜਿਸ ਦੇ ਸਬੰਧ ਵਿੱਚ ਅਸੀਂ ਮੌਕੇ ਤੇ ਆਏ। ਬਿਆਨਕਾਰ ਮਹਿੰਦਰ ਸਿੰਘ ਪਾਸੋਂ ਇਸ ਲਵਾਰਸ ਡੈੱਡ ਬੋਡੀ ਦੀ ਸ਼ਨਾਖਤ ਕਰਵਾਈ ਗਈ, ਜਿਸ ਨੇ ਦੱਸਿਆ ਕਿ ਇਹ ਮੇਰਾ ਹੀ ਲੜਕਾ ਅਮਨਪ੍ਰੀਤ ਸਿੰਘ ਹੈ, ਜੋ ਮਿਤੀ 17/7/2024 ਨੂੰ ਘਰ ਤੋਂ ਬਿਨਾਂ ਦੱਸੇ ਪੁੱਛੇ ਚਲੇ ਗਿਆ ਸੀਗਾ, ਜਿਸ ਦੀ ਅੱਜ ਡੈੱਡ ਬੋਡੀ ਇੱਥੋਂ ਬਰਾਮਦ ਭਾਖੜਾ ਨਹਿਰ ਵਿੱਚ ਹੋਈ ਹੈ।
ਧੰਨਵਾਦ। ਓਕੇ।
ਫਿਨਿਸ਼ਿੰਗ ਕਰ।
ਇੱਥੇ ਦੱਬ ਦੇ ਬਸ। ਹੋ ਗਿਆ, ਦੱਬਿਆ ਨਹੀਂ ਉਹ ਯਾਰ, ਇੱਥੇ ਦੱਬ।
ਉਹ ਮੈਸੇਜ ਹੀ ਬੜਾ।
ਲੈ ਬਈ।
ਵੀਰ ਜੀ, ਕਰੋਗੇ ਗੱਡੀ।